ਅਰਵਿੰਦ ਕੇਜਰੀਵਾਲ ਪੰਜਾਬ 'ਚ, ਮੁੱਖ ਮੰਤਰੀ Bhagwant Mann ਤਾਂ ਹਨ ਹੀ ਉਹਨਾਂ ਦੇ ਨਾਲ। ਇੱਕ ਵੱਡੀ ਚੁਣੌਤੀ ਜਿੱਥੇ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਕੌਮੀ ਪੱਧਰ ਤੇ ਵੀ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਤਗੜੀ ਰਾਜਸੀ ਹਲਚਲ ਨਜ਼ਰ ਆ ਰਹੀ ਹੈ। ਇਸ ਹਲਚਲ ਨੂੰ ਕਿਵੇਂ ਦੇਖਦੇ ਹੋ?
ਅਮਿਤ ਸ਼ਾਹ ਜੀ ਜੋ ਗੱਲ ਕਹਿ ਰਹੇ ਆ, ਉਹ ਉਹਨਾਂ ਦੀ ਅੰਦਰ ਅੰਦਰੂਨੀ ਫਰਸਟ੍ਰੇਸ਼ਨ ਦੱਸ ਰਹੀ ਹੈ, ਕਿਉਂਕਿ ਜਿਸ ਮਕਸਦ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਨੇ ਈਡੀ ਦਾ ਦੁਰਉਪਯੋਗ ਕਰਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਚੋਣ ਪ੍ਰਚਾਰ ਤੋਂ ਰੋਕਣ ਦੇ ਲਈ ਜੇਲ੍ਹ ਭੇਜਿਆ ਸੀ, ਉਹ ਮਕਸਦ ਉਹਨਾਂ ਦਾ ਅੱਧ ਵਿਚਾਲਿਓਂ ਖਤਮ ਹੋ ਗਿਆ ਤੇ ਕੇਜਰੀਵਾਲ ਜੀ ਨੂੰ ਇੰਟਰਮ ਬੇਲ ਮਿਲ ਗਈ। ਆਪਣੇ ਅਧਿਕਾਰ ਦਾ ਪ੍ਰਯੋਗ ਕਰਦੇ ਹੋਏ ਕੇਜਰੀਵਾਲ ਜੀ ਅੱਜ ਚੋਣ ਪ੍ਰਚਾਰ ਵੀ ਕਰ ਰਹੇ ਹੈ, ਲੋਕਾਂ ਨੂੰ ਜਾਗਰੂਕ ਕਰ ਰਹੇ ਹੈ।
ਤੇ ਉਹਨਾਂ ਨੇ 1 ਤਰੀਕ ਨੂੰ ਸਰੈਂਡਰ ਕਰਨਾ, ਇੱਕ ਸ਼ਾਮ ਨੂੰ ਜੇਲ੍ਹ ਦੇ ਵਿੱਚ ਜਾਣਾ। ਤੇ ਜਿਹੜਾ ਬੰਦਾ ਬੇਲ ਤੇ ਆਇਆ ਹੋਵੇ, ਜਿਹਦੇ ਤੇ ਇੰਨੇ ਸੰਗੀਨ ਇਲਜ਼ਾਮ ਹੋਣ, ਉਹਨੂੰ ਇਸ ਤਰ੍ਹਾਂ ਦੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਦੇਖੋ, ਕੰਪੇਨ ਕਰਨ ਆਏ ਨੇ, ਕੰਪੇਨ ਕਰਨ, ਪਰ ਉਹਨਾਂ ਦਾ ਜਿਹੜਾ ਬੋਲਣ ਦਾ ਤਰੀਕਾ ਹੈ ਔਰ ਜੋ ਉਸ ਤਰ੍ਹਾਂ ਦੀ ਉਹ ਗੱਲਾਂ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਉਹ ਜਿਹੜੀ ਉਹਨਾਂ ਨੂੰ ਬੇਲ ਵੀ ਮਿਲੀ ਹੈ, ਉਹਦੀ ਸ਼ਰਤਾਂ ਦੀ ਉਲੰਘਣਾ ਕਰਦੇ ਨੇ।
ਨਿਊਜ਼ ਬਿਹਾਈਂਡ ਨਿਊਜ਼ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਪਾਰਲੀਮੈਂਟ ਚੋਣਾਂ ਪੰਜਾਬ ਆਪਾਂ ਸਾਰੇ ਜਾਣਦੇ ਹਾਂ ਆਖਰੀ ਜਾਣੀ ਸੱਤਵੇਂ ਪੜਾਅ 'ਚ ਹੈ ਤੇ ਜਿਹੜੇ ਆਉਣ ਵਾਲੇ ਦਿਨ ਹੈ ਵੱਡੇ ਰਾਜਸੀ ਘਮਸਾਨ ਨਜ਼ਰ ਆਉਣਗੇ ਪੰਜਾਬ ਦੇ ਅੰਦਰ। ਜਦੋਂ ਆਪਾਂ ਅੱਜ ਦੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann, ਉਹਨਾਂ ਦੀ ਜੋੜੀ ਮਾਝੇ 'ਚ ਕਰ ਰਹੀ ਹੈ ਆਪਦੇ ਉਮੀਦਵਾਰਾਂ ਦੇ ਹੱਕ 'ਚ ਚੋਣ ਮੁਹਿੰਮ ਪ੍ਰਚਾਰ। ਇਸ ਤੋਂ ਪਹਿਲਾਂ Bhagwant Mann ਉਹਨਾਂ ਨੇ ਕਹੀ ਹੈ ਇਹ ਗੱਲ ਕਿ ਵੱਡਾ ਹੁੰਗਾਰਾ ਮਿਲੇਗਾ ਇਸ ਵਾਰ, ਬਦਲਿਆ ਬਦਲਿਆ ਨਜ਼ਰ ਆਏਗਾ ਮਾਝਾ। ਇਹ ਸਾਰੇ ਕਾਸੇ ਦੇ ਚੱਲਦਿਆਂ ਇੱਕ ਲਾਈਨ ਕਹਿ ਕੇ ਮੈਂ ਆਪਣੀ ਦਰਸ਼ਕਾਂ ਨਾਲ ਜਾਣ ਪਹਿਚਾਣ ਕਰਾਵਾਂਗਾ। ਅਰਵਿੰਦ ਕੇਜਰੀਵਾਲ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਕੌਮੀ ਪੱਧਰ ਤੇ ਵੀ ਭਾਜਪਾ 'ਚ ਕਾਫੀ ਹਲਚਲ ਨਜ਼ਰ ਆ ਰਹੀ ਹੈ। ਕਿਉਂ? ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜਦੋਂ ਬਿਆਨ ਦੇਣ ਕਿ ਅਰਵਿੰਦ ਕੇਜਰੀਵਾਲ ਦੀ ਜਿਹੜੀ ਜ਼ਮਾਨਤ ਹੈ ਉਹ ਕੋਈ ਸਧਾਰਨ ਨਹੀਂ ਹੈ, ਬੇਸ਼ੱਕ ਉਹਨਾਂ ਨੇ ਕਿਸੇ ਦੇ ਹਵਾਲੇ ਨਾਲ ਕਿਹਾ, ਪਰ ਉਹਨੇ ਇਹ ਜ਼ਰੂਰ ਕਿਹਾ ਕਿ ਖਾਸ ਪਰਿਸਥਿਤੀਆਂ 'ਚ ਜਿਸ ਤਰ੍ਹਾਂ ਜ਼ਮਾਨਤ ਦਿੱਤੀ ਗਈ ਹੁੰਦੀ ਹੈ, ਇਸ ਤਰ੍ਹਾਂ ਦੇ ਲਫ਼ਾਜ਼ ਉਹਨਾਂ ਵੱਲੋਂ ਕਹੇ ਗਏ ਹੈ। ਭਾਜਪਾ ਆਪਣੇ ਤੌਰ ਤੇ ਅਜੇ ਵੀ ਯਤਨ ਕਰ ਰਹੇ ਹੈ ਕਿ ਜੇ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਕਈ ਹੋਰ ਚਿਹਰੇ ਵੀ ਅਕਾਲੀ ਦਲ, ਦੂਜੀਆਂ ਧਿਰਾਂ ਜੋ ਭਾਜਪਾ ਜੁਆਇਨ ਕਰ ਰਹੇ ਹੈ। ਇਹਨਾਂ ਸਾਰੇ ਮੁੱਦਿਆਂ ਤੇ ਸਾਡੇ ਨਾਲ ਪੈਨਲ ਜਿਹੜੇ ਮਹਿਮਾਨ, ਆਪਾਂ ਉਹਨਾਂ ਤੋਂ ਸਵਾਲ ਲੈਣੇ। ਆਓ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਆਖੀਏ। ਬਿਕਰਮਜੀਤ ਪਾਸੀ ਕਾਫੀ ਦਿਨਾਂ ਬਾਅਦ ਸਾਡੇ ਨਾਲ ਪੈਨਲ ਤੇ ਜੁੜੇ ਹੈ। ਪਾਸੀ ਜੀ, ਪਹਿਲਾਂ ਤੁਹਾਨੂੰ welcome, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਾਰੇ ਦਰਸ਼ਕਾਂ ਨੂੰ, ਤੁਹਾਨੂੰ ਪਰਮਾਤਮਾ ਖੁਸ਼ੀਆਂ ਦੇਵੇ।
ਅਰਵਿੰਦ ਕੇਜਰੀਵਾਲ ਪੰਜਾਬ 'ਚ ਮੁੱਖ ਮੰਤਰੀ Bhagwant Mann ਦਾ ਹਾਨੀ ਉਹਨਾਂ ਦੇ ਨਾਲ ਇੱਕ ਵੱਡੀ ਚੁਣੌਤੀ। ਜਿੱਥੇ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਕੌਮੀ ਪੱਧਰ ਤੇ ਵੀ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਤਗੜੀ ਰਾਜਸੀ ਹਲਚਲ ਨਜ਼ਰ ਆ ਰਹੀ ਹੈ। ਇਸ ਹਲਚਲ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੋਟਿਸ ਲੈਣ ਇਸ ਗੱਲ ਦਾ, ਫਿਰ ਹਲਚਲ ਤਾਂ ਬਣਦੀ ਬਣਦੀ ਹੈ।
ਬਿਲਕੁਲ ਜਗਤਾਰ ਸਿੰਘ ਜੀ, ਅਮਿਤ ਸ਼ਾਹ ਜੀ ਜੋ ਗੱਲ ਕਹਿ ਰਹੇ ਆ ਉਹ ਉਹਨਾਂ ਦੀ ਅੰਦਰ ਅੰਦਰੂਨੀ ਫਰਸਟ੍ਰੇਸ਼ਨ ਦੱਸ ਰਹੀ ਹੈ, ਕਿਉਂਕਿ ਜਿਸ ਮਕਸਦ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਨੇ ਈਡੀ ਦਾ ਦੁਰਉਪਯੋਗ ਕਰਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਚੋਣ ਪ੍ਰਚਾਰ ਤੋਂ ਰੋਕਣ ਦੇ ਲਈ ਜੇਲ੍ਹ ਭੇਜਿਆ ਸੀ, ਉਹ ਮਕਸਦ ਉਹਨਾਂ ਦਾ ਅੱਧ ਵਿਚਾਲਿਓਂ ਖਤਮ ਹੋ ਗਿਆ ਤੇ ਕੇਜਰੀਵਾਲ ਜੀ ਨੂੰ ਇੰਟਰਮ ਬੇਲ ਮਿਲ ਗਈ। ਤੇ ਇਸ ਲੋਕਤੰਤਰ ਦੇ ਮਹਾਕੁੰਭ ਦੇ ਵਿੱਚ ਆਪਣੇ ਅਧਿਕਾਰ ਦਾ ਪ੍ਰਯੋਗ ਕਰਦੇ ਹੋਏ ਕੇਜਰੀਵਾਲ ਜੀ ਅੱਜ ਚੋਣ ਪ੍ਰਚਾਰ ਵੀ ਕਰ ਰਹੇ ਹੈ, ਲੋਕਾਂ ਨੂੰ ਜਾਗਰੂਕ ਕਰ ਰਹੇ ਹੈ। ਅੱਜ ਕੇਜਰੀਵਾਲ ਜੀ ਨੇ ਲਖਨਊ ਦੇ ਵਿੱਚ ਬੜੀ ਅਹਿਮ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ, ਖਾਸ ਕਰ ਮੋਦੀ ਜੀ, ਅਮਿਤ ਸ਼ਾਹ ਜੀ ਦੇ ਜੋ ਭਵਿੱਖਤ ਮਨਸੂਬੇ ਹੈ, ਮਕਸਦ ਹੈ, ਉਹਨਾਂ ਦੀ ਪੋਲ ਖੋਲ ਕੇ ਰੱਖਤੀ। ਅੱਜ ਕੇਜਰੀਵਾਲ ਜੀ ਨੇ ਦੱਸਿਆ ਕਿ ਕਿੱਦਾਂ ਮੋਦੀ ਜੀ ਤੇ ਇਹਨਾਂ ਦੀ ਟੀਮ ਚਾਹੁੰਦੀ ਹੈ ਕਿ ਇਹ ਜਿਹੜਾ ਇਲੈਕਸ਼ਨ ਲੜਨ ਤੋਂ ਬਾਅਦ ਅਗਰ ਇਹ ਸਰਕਾਰ ਬਣਾਉਣ 'ਚ ਕਾਮਯਾਬ ਹੁੰਦੇ ਆ, ਵੈਸੇ ਚਾਂਸ ਨਹੀਂ ਰਹੇ, ਪਰ ਚਲੋ ਉਹਨਾਂ ਦਾ ਮਨਸੂਬਾ ਹੈ ਕਿ ਅਮਿਤ ਸ਼ਾਹ ਜੀ ਨੂੰ ਅੱਗੇ ਪ੍ਰਾਈਮ ਮਿਨਿਸਟਰ ਬਣਾਇਆ ਜਾਏ, ਕਿਉਂਕਿ 17 ਸਤੰਬਰ 2025 ਨੂੰ ਮੋਦੀ ਜੀ ਜਿਹੜੇ ਆ ਉਹ 75 ਸਾਲ ਦੇ ਹੋ ਜਾਣਗੇ ਤੇ ਇਹਨਾਂ ਨੇ ਹੀ ਰੂਲ ਬਣਾਇਆ ਹੋਇਆ ਕਿ ਜੀ ਜੋ 75 ਸਾਲ ਦਾ ਹੋ ਗਿਆ ਉਹਨੂੰ ਕੋਈ ਪਦ ਨਹੀਂ ਦਿੱਤਾ ਜਾਏਗਾ, ਉਹ ਕਿਸੇ ਪੋਸਟ ਤੇ ਨਹੀਂ ਹੋਏਗਾ। ਔਰ ਉਸੇ ਰੂਲ ਦੇ ਤਹਿਤ ਲਾਲ ਕ੍ਰਿਸ਼ਨ ਅਡਵਾਨੀ, ਮੁਰਲੀ ਮਨੋਹਰ ਜੋਸ਼ੀ, ਯਸ਼ਵੰਤ ਸਿਨਹਾ, ਕਿੰਨੇ ਕੁ ਬੰਦੇ ਮੈਂ ਗਿਣਾਵਾਂ ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਕਿ ਪਦ ਨਹੀਂ ਮਿਲੇਗਾ ਕਿਉਂਕਿ 75 ਸਾਲ ਦੇ ਹੋ ਗਏ। ਤਾਂ ਅੱਜ ਕੇਜਰੀਵਾਲ ਜੀ ਨੇ ਬੜੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਇਹਨਾਂ ਦਾ ਮਕਸਦ ਅਮਿਤ ਸ਼ਾਹ ਜੀ ਲਈ ਵੋਟਾਂ ਮੰਗਣਾ ਐਕਚੁਅਲ ਦੇ ਵਿੱਚ, ਭਾਵੇਂ ਲੋਕਾਂ ਨੂੰ ਗੁੰਮਰਾਹ ਆਪਣੇ ਲਈ ਕਰ ਰਹੇ ਹੋ। ਦੂਜੀ ਉਹਨਾਂ ਨੇ ਦੱਸਿਆ ਕਿ ਜਿੰਨੇ ਅਮਿਤ ਸ਼ਾਹ ਜੀ ਦੇ ਰਸਤੇ ਦੇ ਵਿੱਚ ਕੋਈ ਨੇਤਾ ਆ ਸਕਦੇ ਸੀ, ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਸਾਈਡਲਾਈਨ ਕੀਤਾ, ਚਾਹੇ ਉਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਸੀਗੇ ਸ਼ਿਵਰਾਜ ਚੌਹਾਨ, ਸ਼ਿਵਰਾਜ, ਚਾਹੇ ਉਹ ਰਮਨ ਸਿੰਘ, ਚਾਹੇ ਉਹ ਵਸੁੰਧਰਾ ਰਾਜੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਯੂਪੀ ਦੇ ਮੁੱਖ ਮੰਤਰੀ ਆਦਿੱਤਿਆਨਾਥ ਯੋਗੀ ਜੀ ਵੀ ਉਹਨਾਂ ਦੇ ਅਗਲੇ ਸ਼ਿਕਾਰ, ਅਗਰ ਇਹ ਸਰਕਾਰ ਬਣਾਉਣ ਚ ਕਾਮਯਾਬ ਹੋ ਜਾਂਦੇ ਆ।
ਪਰ ਇਹਦਾ ਫੈਸਲਾ ਤਾਂ ਦੇਖੋ ਭਾਜਪਾ ਨੇ ਕਰਨਾ ਹੈ ਆਉਣ ਵਾਲੇ ਸਮੇਂ 'ਚ। ਪਹਿਲਾਂ ਤਾਂ ਇਲੈਕਸ਼ਨ ਦਾ ਮੁੱਦਾ, ਇਲੈਕਸ਼ਨ ਦੇ ਮੁੱਦੇ ਤੇ ਅਰਵਿੰਦ ਕੇਜਰੀਵਾਲ ਇਹ ਕਹਿ ਰਹੇ ਕਿ 220 ਦਾ ਅੰਕੜਾ ਪਾਰ ਨਹੀਂ ਕਰੇਗੀ ਭਾਜਪਾ, ਭਾਜਪਾ ਕਹਿ ਰਹੀ ਹੈ ਕਿ 400 ਤੋਂ ਪਾਰ ਜਾਵਾਂਗੇ ਅਸੀਂ।
ਦੇਖੋ, ਜਿਹੜਾ ਅਬ ਕੀ ਬਾਰ 400 ਪਾਰ ਹੈ ਨਾ ਜੀ, ਉਹ ਬਦਲ ਚੁੱਕਿਆ ਹੁਣ, ਉਹ ਹੋ ਰਿਹਾ ਅਬ ਕੀ ਬਾਰ ਸੱਤਾ ਤੋਂ ਬਾਹਰ, ਉਹ ਇਹ ਬਣ ਰਿਹਾ। ਔਰ ਕੇਜਰੀਵਾਲ ਜੀ ਸਹੀ ਕਹਿ ਰਹੇ ਆ ਕਿ ਉਹ 220 ਵੀ ਪਾਰ ਨਹੀਂ ਕਰ ਪਾਣਗੇ, 200 ਵੀ ਕ੍ਰੋਸ ਕਰਨਾ ਔਖਾ ਲੱਗ ਰਿਹਾ। ਕਾਰਨ ਕੀ ਹੈ ਨਾ ਕਿ ਭਾਰਤੀ ਜਨਤਾ ਪਾਰਟੀ ਨੇ ਜੋ ਕੁਝ ਕਹਿੰਦੇ ਰਹੇ, ਸੱਤਾ ਚਾਹੁੰਦੇ ਰਹੇ, ਤੁਹਾਡੇ ਯਾਦ ਹੋਏਗਾ 2014 ਦਾ ਇਲੈਕਸ਼ਨ, ਅੱਛੇ ਦਿਨ ਆਨੇ ਵਾਲੇ ਹੈ, ਜਿਹੜੇ ਥੋੜੇ ਬਹੁਤ ਅੱਛੇ ਸੀ ਉਹ ਵੀ ਭਗਾਤੇ, ਉਹ ਵੀ ਭਜਾਤੇ, ਉਹ ਵੀ ਨਹੀਂ ਛੱਡੇ।
ਜੀ।
2 ਕਰੋੜ ਨੌਕਰੀਆਂ ਹਰ ਸਾਲ, ਕੁਝ ਨਹੀਂ ਹੋਇਆ। ਉਹ ਬੁਲਟ ਟ੍ਰੇਨ ਕਹਿੰਦੇ ਜੀ ਅਸੀਂ ਜਾਪਾਨ ਤੋਂ ਕਰਜ਼ਾ ਵੀ ਲੈ ਲਿਆ 50 ਸਾਲਾ, ਬੁਲਟ ਟ੍ਰੇਨ ਅੱਜ ਤੱਕ ਨਹੀਂ ਚੱਲੀ, 100 ਸਮਾਰਟ ਸਿਟੀ ਅੱਜ ਤੱਕ ਨਹੀਂ। ਹੋਰ ਦੇਖੋ ਕਿ ਤੀਜੇ ਫੇਜ਼ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਸਟ੍ਰੈਟਜੀ ਚੇਂਜ ਕੀਤੀ, ਵਿਕਾਸ ਦੇ ਨਾਂ ਤੇ ਨਹੀਂ, ਮੰਗਲ ਜ਼ਮੀਨਾਂ ਖੋਹ ਲੈਣਗੇ, ਐਦਾਂ ਦੇ ਵਿਚਾਰਾਂ ਤੇ ਲੜਾਈ ਲੜ ਰਹੇ। ਜੋ ਕੇਜਰੀਵਾਲ ਜੀ ਦੀ ਇਸ ਗੱਲ ਦੀ ਪ੍ਰੋੜਤਾ ਕਰਦਾ ਹੈ ਕਿ ਇਹ ਇਸ ਵਾਰੀ 220 ਵੀ ਟੱਪਣ ਵਾਲੇ ਨਹੀਂ ਹੈ।
ਦੂਜੇ ਪਾਸੇ ਜਿਸ ਅਮਿਤ ਸ਼ਾਹ ਦੀ ਗੱਲ ਕਰਦੇ ਹੋ, ਗ੍ਰਹਿ ਮੰਤਰੀ ਦੀ, ਉਹੀ ਕਹਿ ਰਿਹਾ ਹੈ, ਕਹਿੰਦੇ ਜਿਹੜੇ 20 ਸੀਟਾਂ ਨਹੀਂ ਜਿੱਤਦੇ ਉਹ ਦੂਜੇ ਪਾਸੇ ਸੁਪਨੇ ਲੈ ਰਹੇ ਭਾਰਤ ਦੇ ਰਾਜ ਕਰਨ ਦਾ।
ਅਸੀਂ ਤਾਂ ਕਦੇ ਰਾਜ ਕਰਨ ਦੀ ਗੱਲ ਹੀ ਨਹੀਂ ਕੀਤੀ। ਆਮ ਆਦਮੀ ਪਾਰਟੀ ਨੇ ਕਦੋਂ ਕਿਹਾ ਕਿ ਅਸੀਂ ਰਾਜ ਕਰਾਂਗੇ? ਉਹਨਾਂ ਨੇ ਤਾਂ ਕਿਹਾ ਕਿ ਆਮ ਲੋਕਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ। ਔਰ ਇੰਡੀਆ ਅਲਾਇੰਸ ਜਿਹਦੇ ਵਿੱਚ 26 ਪਾਰਟੀਆਂ, ਦੇਸ਼ ਦੇ ਵੱਖ-ਵੱਖ ਕੋਨੇ ਦੀਆਂ ਪਾਰਟੀਆਂ, ਵੱਖ-ਵੱਖ ਖੇਤਰਾਂ ਦੀਆਂ ਪਾਰਟੀਆਂ ਵਿੱਚ ਹੋਰ ਵੀ ਕਾਂਗਰਸ ਵੀ ਹੈ, ਰਾਸ਼ਟਰੀ ਪਾਰਟੀਆਂ ਜਿੱਦਾਂ ਆਮ ਆਦਮੀ ਪਾਰਟੀ ਵੀ ਰਾਸ਼ਟਰੀ ਪਾਰਟੀ ਹੈ, ਉਹ ਵੀ ਹੈ। ਅਸਲੀ ਲੋਕਤੰਤਰ ਨੂੰ ਬਣਾਉਂਦੇ ਹੋਏ, ਲੋਕਤੰਤਰ ਨੂੰ ਮੰਨਦੇ ਹੋਏ ਅਸਲ ਰੂਪ ਦੇ ਵਿੱਚ ਸਾਰੇ ਸੰਗਠਿਤ ਹੋ ਕੇ ਰਾਜ ਕਰਨਗੇ, ਨਾ ਕਿ ਇੱਕ ਪਾਰਟੀ ਰਾਜ ਕਰੇਗੀ, ਪਹਿਲੀ ਚੀਜ਼। ਔਰ ਅਸਲ ਲੋਕ ਰਾਜ ਹੋਏਗਾ। ਹੁਣ ਤੁਸੀਂ ਦੇਖੋ ਐਨਡੀਏ ਵੀ ਤਾਂ 36 ਪਾਰਟੀਆਂ ਦਾ ਗਠਬੰਧਨ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਬੋਲਣ ਤੱਕ ਦੀ ਆਜ਼ਾਦੀ ਨਹੀਂ।
ਜੀ।
ਖੁਦ ਸੁਖਬੀਰ ਬਾਦਲ ਜੀ ਇੱਕ ਇੰਟਰਵਿਊ 'ਚ ਕਹਿ ਗਏ ਸੀ ਕਿ ਸਾਡੇ ਨਾਲ ਤਾਂ ਕੋਈ ਸਲਾਹ ਹੀ ਨਹੀਂ ਸੀ ਕੀਤੀ ਜਾਂਦੀ ਜਦੋਂ ਅਸੀਂ ਐਨਡੀਏ ਦਾ ਵੀ ਪਾਰਟ ਸੀ। ਇੱਧਰਲੇ ਪਾਸੇ ਇੰਡੀਆ ਅਲਾਇੰਸ ਦੇਖੋ, ਸਾਰੀ ਪਾਰਟੀਆਂ ਆਪਸ 'ਚ ਸਲਾਹ ਮਸ਼ਵਰਾ ਕਰਦੀਆਂ। ਅੱਜ ਵੀ ਕੇਜਰੀਵਾਲ ਜੀ ਜਦੋਂ ਯੂਪੀ ਦੇ ਦੌਰੇ ਤੇ ਹੈ, ਲਖਨਊ ਦੇ ਵਿੱਚ ਅਖਿਲੇਸ਼ ਯਾਦਵ ਜੀ ਦੇ ਨਾਲ ਉਹਨਾਂ ਨੇ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕੀ ਦਰਸਾ ਰਿਹਾ? ਬਿਲਕੁਲ ਠੀਕ ਹੈ ਜੀ, ਸਾਡੀਆਂ 20-21 ਸੀਟਾਂ ਆਉਂਦੀਆਂ, ਅਗਰ ਅਮਿਤ ਸ਼ਾਹ ਜੀ ਦੀ ਗੱਲ ਨੂੰ ਮੰਨ ਲਓ, ਬਾਕੀ ਪਾਰਟੀਆਂ ਦੀ ਵੀ ਤਾਂ ਲਾਓ ਕਿੰਨੀਆਂ ਕਿੰਨੀਆਂ ਆਉਂਦੀਆਂ। ਗੱਲ ਤਾਂ ਇੰਡੀਆ ਅਲਾਇੰਸ ਦੀ ਹੈ ਨਾ ਜੀ, ਔਰ ਅਸਲ ਦੇ ਵਿੱਚ
ਇੰਡੀਆ ਅਲਾਇੰਸ ਦੀ ਗੱਲ ਬਿਲਕੁਲ ਪਾਸੇ ਜੀ, ਇੰਡੀਆ ਅਲਾਇੰਸ ਦੀ ਤੋਂ ਗੱਲ ਕਰਦੇ ਹਾਂ, ਅਰਵਿੰਦ ਕੇਜਰੀਵਾਲ ਨੇ ਸਰ ਉਹ ਪ੍ਰੈਸ ਕਾਨਫਰੰਸ ਮੈਂ ਵੀ ਸੁਣੀ ਹੈ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ।
ਗੱਲ ਤਾਂ ਇੰਡੀਅਨ ਲੋਕਾਂ ਦੀ ਹੈ।
ਉਹਦੇ 'ਚ ਹੀ ਅਰਵਿੰਦ ਕੇਜਰੀਵਾਲ ਹੁਣੀ ਨਾਂ ਲੈ ਰਹੇ ਵੱਖ-ਵੱਖ ਸੂਬਿਆਂ ਦਾ ਕਿ ਫਲਾਣੇ ਸੂਬੇ 'ਚ ਵੀ ਘੱਟ ਗਏ, ਫਲਾਣੇ 'ਚ ਵੀ ਘੱਟ ਗਏ, ਪੰਜਾਬ ਤੱਕ ਖੈਰ ਕਿਹਾ ਉਹਨਾਂ ਨੇ ਸਾਫ਼ ਹੀ ਹੋ ਜਾਣਗੇ। ਇਹ ਦਾਅਵੇ 'ਚ ਕਿੰਨਾ ਕੁ ਦਮ ਲੱਗਦਾ ਕਿ ਜਾਂ ਇਹ ਇੱਕ ਚੋਣ ਜੁਮਲਾ ਹੈ?
ਨਹੀਂ, ਜੁਮਲੇ ਤਾਂ ਬੀਜੇਪੀ ਦੀ ਆਦਤ ਹੈ, ਚਾਹੇ 15 ਲੱਖ ਦੇ ਜੁਮਲੇ ਸੀ, ਚਾਹੇ ਬਾਕੀ ਜੁਮਲੇ ਦੇਖ ਲਓ, ਲੇਕਿਨ ਇਹ ਸੱਚਾਈ ਵੀ ਹੈ, ਕਿਉਂਕਿ ਜੋ ਸਰਵੇ, ਖਾਸ ਕਰ ਮੈਂ ਦੇਖਦਾ ਤੁਹਾਡੇ ਵਰਗੇ ਬਹੁਤ ਹੀ ਬਹੁਤ ਚੈਨਲ ਐਸੇ ਆ ਜਿਹੜੇ ਬਿਲਕੁਲ ਸਹੀ ਗੱਲ ਕਰਦੇ ਆ, ਨਪੀ ਤੁਲੀ ਗੱਲ ਕਰਦੇ ਆ,
ਜੀ। ਧੰਨਵਾਦ, ਮਿਹਰਬਾਨੀ ਤੁਹਾਡੀ, ਮਿਹਰਬਾਨੀ।
ਇੰਪਾਰਸ਼ੀਅਲ ਗੱਲ ਕਰਦੇ ਆ, ਪਰ ਬਹੁਤ ਸਾ ਮੀਡੀਆ, ਗੋਦੀ ਮੀਡੀਆ ਵੀ ਕਿਹਾ ਜਾਂਦਾ। ਤੁਹਾਡੇ ਯਾਦ ਹੋਏਗਾ ਇਸ ਇਲੈਕਸ਼ਨ ਦੇ ਪਹਿਲੇ ਪੜਾਅ ਤੋਂ ਪਹਿਲਾਂ ਸਰਵੇਖਣ ਕੁਝ ਹੋਰ ਸੀ ਔਰ ਜਿਉਂ-ਜਿਉਂ ਇਲੈਕਸ਼ਨ ਪੜਾਅਵਾਰ ਖਤਮ ਹੁੰਦਾ ਜਾ ਰਿਹਾ, ਸਰਵੇਖਣਾਂ ਦੀ ਦਿਸ਼ਾ ਹੀ ਬਦਲਦੀ ਜਾ ਰਹੀ ਹੈ। ਖੁਦ ਜਿਹੜੇ ਹੈ ਜੀ ਹੁਣ ਜਿਹੜੇ ਚੈਨਲ ਕੁਝ ਹੋਰ ਕਹਿ ਰਹੇ ਸੀ, ਅੱਜ ਕੱਲ੍ਹ ਉਹ ਖਤਰੇ 'ਚ ਦਿਖਾ ਰਹੇ ਆ, ਉਹ ਅੱਜ ਕੱਲ੍ਹ ਹੰਗ ਪਾਰਲੀਮੈਂਟ ਵੱਲ ਦਿਖਾਉਣ ਲੱਗ ਗਏ, ਇਸ਼ਾਰਾ ਕਰ ਰਹੇ ਆ। ਸੋ ਇਸ ਗੱਲ ਦੀ ਪ੍ਰੋੜਤਾ ਕਰਦਾ ਹੈ ਕਿ ਇਹ ਜੁਮਲੇ ਸੱਚਾਈ ਹੈ। ਭਾਰਤੀ ਜਨਤਾ ਪਾਰਟੀ ਲਗਾਤਾਰ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਸਟੇਟ ਦੇ ਵਿੱਚ ਡਾਊਨ ਹੁੰਦੀ ਹੈ। ਲੋਕਾਂ ਸਮਝ ਲੋਕਾਂ ਕਿ ਮਨੀਪੁਰ ਦੇ ਵਿੱਚ ਕੀ ਹੋ ਰਿਹਾ, ਨੂੰਹ ਦੇ ਵਿੱਚ ਕੀ ਹੋਇਆ, ਕਿਸਾਨਾਂ ਦੇ ਨਾਲ ਕੀ ਹੋਇਆ। ਆ ਪ੍ਰਜਵਲ ਵਰਗੇ ਤੁਸੀਂ ਦੇਖਿਆ ਜਿਨ੍ਹਾਂ ਦਾ ਚੋਣ ਪ੍ਰਚਾਰ ਮੋਦੀ ਜੀ ਕਰਨ ਗਏ, ਪ੍ਰਜਵਲ 2976 ਜ਼ਬਰਦਸਤ ਦੀ ਕੀਤੀਆਂ ਹੋਈਆਂ ਵੀਡੀਓਜ਼ ਤਿਆਰ। ਉਸ ਤੋਂ ਇਲਾਵਾ ਜਿਹੜਾ ਉਹ ਬ੍ਰਿਜ ਭੂਸ਼ਣ ਹੈ, ਉਹਦੇ ਬੇਟੇ ਨੂੰ ਟਿਕਟ ਦੇਣਾ, ਉਹ ਚੀਜ਼ਾਂ ਜਿਹੜੀਆਂ ਲਗਾਤਾਰ ਪੜਾਅ ਆਂਦੀਆਂ ਜਾ ਰਹੀਆਂ, ਲੋਕ ਸਮਝ ਚੁੱਕੇ ਆ ਕਿ ਇਹ ਸਿਰਫ ਔਰ ਸਿਰਫ ਇਮੋਸ਼ਨਲ ਕਰਕੇ, ਪੋਲਰਾਈਜੇਸ਼ਨ ਦੀ ਪੋਲਿਟਿਕਸ ਕਰਕੇ ਵੋਟਾਂ ਲੈ ਰਹੇ ਆ।
ਇੱਕ ਪੋਲਰਾਈਜੇਸ਼ਨ ਦੀ ਪੋਲਿਟਿਕਸ ਜਾਂ ਜੀ ਹਾਂ ਪਾਸੀ, ਦੇਖੋ, ਤੁਸੀਂ ਵੀ ਜਿਹੜਾ ਨਿਆਂਪਾਲਕਾ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਹੋ, ਜਿਸ ਮੁੱਦੇ ਦਾ ਗੱਲ ਕਰ ਰਹੇ ਹਾਂ, ਸੁਪਰੀਮ ਕੋਰਟ ਦਾ ਅੱਜ ਵੀ ਇੱਕ ਫੈਸਲਾ ਹੈ ਕਿ ਈਡੀ ਜੇ ਅਦਾਲਤਾਂ ਵੱਲੋਂ ਕੋਈ ਇਸ ਇਸ਼ੂ ਤੇ, ਚਾਹੇ ਮਨੀ ਲਾਂਡਰਿੰਗ ਦਾ ਮਾਮਲਾ ਜਾਂ ਸ਼ਰਾਬ ਘੁਟਾਲੇ ਦਾ, ਇਦਾਂ ਦੇ ਕੇਸ ਹੈਗੇ ਆ, ਕੋਈ ਸਮਨਿੰਗ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਈਡੀ ਗ੍ਰਿਫਤਾਰ ਨਹੀਂ ਕਰ ਸਕਦੀ।
ਇਸ ਦਾ ਅਸਰ ਇਹ ਹੋ ਰਿਹਾ ਕਿ ਭਾਜਪਾ ਘਟ ਰਹੀ ਹੈ।
ਉਹਦੇ ਲਈ ਫਿਰ ਸੁਪਰੀਮ ਕੋਰਟ ਜਾਂ ਅਦਾਲਤ ਦਾ ਬੂਹਾ ਖੜਕਾਉਣਾ ਪਏਗਾ ਗ੍ਰਿਫਤਾਰੀ ਲੈਣ ਲਈ। ਕੀ ਲੱਗਦਾ ਇਹ ਵੀ ਇੱਕ ਡੈਮੋਕ੍ਰੈਟਿਕ ਸਿਸਟਮ ਵੱਲ ਇੱਕ ਵੱਡਾ ਸਟੈਪ ਹੈ?
ਬਿਲਕੁਲ, ਦੇਖੋ, ਅੱਜ ਅਗਰ ਹਿੰਦੁਸਤਾਨ ਦੇ ਵਿੱਚ ਲੋਕਤੰਤਰ ਬਚਿਆ ਹੋਇਆ ਹੈ ਤਾਂ ਉਹਦੇ ਵਿੱਚ ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ ਕਿ ਸਾਡੀ ਮਾਨਯੋਗ ਸੁਪਰੀਮ ਕੋਰਟ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਸੁਪਰੀਮ ਕੋਰਟ ਜਿਹੜਾ ਹੈ ਨਿਆਂ ਦੇਣ ਵਾਲਾ ਇੱਕ ਸਾਡਾ ਸੰਸਥਾ ਹੈ ਔਰ ਉਹ ਬੜੇ ਤਰੀਕੇ ਦੇ ਨਾਲ, ਬੜੇ ਸਹੀ ਤਰੀਕੇ ਦੇ ਨਾਲ ਲਾਅ ਦੇ ਮੁਤਾਬਕ ਫੈਸਲੇ ਦਿੰਦੀ ਹੈ। ਹੁਣ ਦੇਖ ਰਹੇ ਹਾਂ ਕਿ ਈਡੀ ਦਾ ਦੁਰਉਪਯੋਗ ਕਿੰਨਾ ਹੋ ਰਿਹਾ। ਇੱਕ ਸਭ ਤੋਂ ਵੱਡਾ ਐਗਜ਼ਾਮਪਲ ਜਗਤਾਰ ਸਿੰਘ ਜੀ ਦੇਖੋ ਕਿ ਕੰਪਨੀ, ਚਾਹੇ ਉਹ ਗੇਮਿੰਗ ਕੰਪਨੀਜ਼ ਹੈ, ਚਾਹੇ ਉਹ ਹੋਰ ਤਰ੍ਹਾਂ ਦੀ ਕੰਪਨੀ, ਉਹਨਾਂ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਈਡੀ ਵੱਲੋਂ। ਈਡੀ ਨੇ ਉਹਨਾਂ ਦੇ ਖਿਲਾਫ ਗ੍ਰਿਫਤਾਰੀਆਂ ਨਹੀਂ ਕਰਦੀ, ਕਾਰਵਾਈ ਨਹੀਂ ਕਰਦੀ, ਲੇਕਿਨ ਜਦੋਂ ਉਹ ਚੰਦਾ ਦੇ ਦਿੰਦੇ ਆ, ਖਾਸ ਕਰ ਬੀਜੇਪੀ ਨੂੰ ਚੰਦਾ ਪਹੁੰਚ ਜਾਂਦਾ ਹੈ, ਉਸ ਤੋਂ ਬਾਅਦ ਈਡੀ ਚੁੱਪ ਕਰਕੇ ਬਹਿ ਜਾਂਦੀ ਹੈ। ਕਿੰਨੀ ਐਗਜ਼ਾਮਪਲ, ਹਿਮੰਤ ਵਿਸ਼ਵ ਸ਼ਰਮਾ, ਪ੍ਰਫੁੱਲ ਪਟੇਲ, ਛਗਨ ਭੁਜਬਲ, ਜੇ ਆਪਾਂ ਗਿਣਤੀ ਕਰਨ ਤੇ ਆਈਏ ਤਾਂ ਜਿੱਥੇ ਈਡੀ ਚੁੱਪ ਕਰਕੇ ਬਹਿ ਗਈ, ਛਗਨ ਭੁਜਬਲ ਚ ਤਾਂ ਸੀਬੀਆਈ ਕਹਿੰਦੀ ਸਾਡੇ ਤੋਂ ਫਾਈਲ ਹੀ ਗੁੰਮ ਹੋ ਗਈ।
ਬਿਲਕੁਲ ਆ ਪੰਜਾਬ ਦੇ ਦੌਰੇ ਬਾਰੇ ਅਰਵਿੰਦ ਕੇਜਰੀਵਾਲ ਦਾ, ਕਿਉਂਕਿ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਭਾਜਪਾ ਨੂੰ ਕੁਝ ਨਹੀਂ ਲੱਭਣ ਲੱਗਿਆ।
ਔਰ ਬਿਲਕੁਲ ਸਹੀ ਕਿਹਾ ਕੇਜਰੀਵਾਲ ਜੀ ਨੇ। ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਪਹਿਲੇ ਦਿਨ ਤੋਂ ਇੱਕ ਬਹਾਰ ਚੱਲ ਰਹੀ ਹੈ ਕਿ ਇਸ ਵਾਰੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ 13-0 ਭਗਵੰਤ ਮਾਨ ਜੀ ਨੇ ਕਿਹਾ ਸੀ। ਔਰ ਕੇਜਰੀਵਾਲ ਜੀ ਜਦੋਂ ਹੁਣ ਚੋਣ ਪ੍ਰਚਾਰ ਚ ਆਏ ਆ, ਹੋਰ ਵੀ ਜਿੱਦਾਂ ਉਤਸ਼ਾਹਿਤ ਹੋ ਕੇ ਸਾਡੀ ਟੀਮ ਕੰਮ ਕਰ ਰਹੀ ਸੀ, ਵਰਕਰ ਜੀ ਹੋਰ ਵੀ ਜ਼ਿਆਦਾ ਉਤਸ਼ਾਹਿਤ ਲੋਕ ਕੰਮ ਕਰ ਰਹੇ ਆ। ਔਰ ਕੇਜਰੀਵਾਲ ਜੀ ਦੇ ਆਉਣ ਦੇ ਨਾਲ ਜਿੱਦਾਂ ਕਹਿੰਦੇ ਨਾ ਇੱਕ ਨਵਾਂ ਰਕਤ ਸੰਚਾਰ ਹੋ, ਪਹਿਲਾਂ Bhagwant Mann ਜੀ ਬੜੀ ਮਿਹਨਤ ਦੇ ਨਾਲ, ਬਹੁਤ ਵਧੀਆ ਤਰੀਕੇ ਨਾਲ ਜਿਹੜਾ ਚੋਣ ਪ੍ਰਚਾਰ ਸਾਡਾ ਚੱਲ ਰਿਹਾ ਸੀ, ਉਹਨੂੰ ਹੋਰ ਵੀ ਬਹੁਤ ਜ਼ਿਆਦਾ ਮਜ਼ਬੂਤੀ ਮਿਲ ਗਈ।
Thank you very much.
ਔਰ ਪੰਜਾਬ ਦੇ ਵਿੱਚ ਬੀਜੇਪੀ ਨੂੰ ਕੁਝ ਨਹੀਂ ਲੱਭਣਾ, ਇਹ ਨਜ਼ਰ ਆ ਰਿਹਾ, ਸਪਸ਼ਟ ਨਜ਼ਰ ਆ ਰਿਹਾ।
ਧੰਨਵਾਦ, ਧੰਨਵਾਦ ਭਾਈ ਸਾਹਿਬ, ਤੁਹਾਡਾ ਵੀ ਪੁਆਇੰਟ ਆ ਗਿਆ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਆਪਣੇ ਰੁਝੇਵਿਆਂ ਚੋਂ ਸਮਾਂ ਦਿੱਤਾ। ਅਰਵਿੰਦ ਕੇਜਰੀਵਾਲ ਵੱਡਾ ਦਾਅਵਾ ਇਹ ਕਰ ਰਿਹਾ ਹੈ ਕਿ ਦਿੱਲੀ ਦੇ ਦੂਜੇ ਸੂਬਿਆਂ ਦੀ ਜੇ ਆਪਾਂ ਗੱਲ ਕਰਦੇ ਹਾਂ, ਉੱਥੇ ਦਾ ਕਹਿੰਦੇ ਜਿਹੜਾ ਭਾਜਪਾ ਹੈਗੀ ਆ ਉਸ ਨੂੰ ਬਹੁਤੀਆਂ ਸੀਟਾਂ ਮਿਲਣ ਦੀ ਉਮੀਦ ਹੀ ਨਹੀਂ, ਪਰ ਬਾਕੀ ਸੂਬਿਆਂ ਦਾ ਵੀ ਹਿਸਾਬ ਕਿਤਾਬ ਲਾ ਕੇ ਕਹਿੰਦੇ ਆ ਕਿ 220 ਦਾ ਅੰਕੜਾ ਪਾਰ ਨਹੀਂ ਕਰੇਗੀ ਭਾਰਤੀ ਜਨਤਾ ਪਾਰਟੀ। ਖੈਰ, ਇਹ ਉਹਨਾਂ ਦਾ ਆਪਣਾ ਦਾਅਵਾ ਹੈ। ਦੂਜੇ ਪਾਸੇ ਭਾਜਪਾ 'ਚ ਲਗਾਤਾਰ ਜਿਹੜੇ ਹੈਗੇ ਦੂਜੀਆਂ ਪਾਰਟੀਆਂ ਦੇ ਆਗੂਆਂ ਦੀ ਸ਼ਮੂਲੀਅਤ ਹੋ ਰਹੀ ਹੈ। ਅੱਜ ਹੋਰ ਇੱਕ ਭਾਜਪਾ ਦੇ 'ਚ ਕੱਦਾਵਰ ਆਗੂ ਨਿਰਮਲ ਸਿੰਘ ਕਾਹਲੋਂ, ਜਿਹੜੇ ਪੰਜਾਬ ਦੇ ਸਪੀਕਰ ਰਹੇ ਹੈ, ਉਹਨਾਂ ਦੇ ਬੇਟੇ ਹੈ। ਕੀ ਲੱਗਦਾ ਕਿ ਭਾਜਪਾ ਅਕਾਲੀ ਦਲ ਜਿਹੜੇ ਟਕਸਾਲੀ ਪਰਿਵਾਰ ਹੈ ਉਹਨਾਂ 'ਚੋਂ ਕਿਸੇ ਨੂੰ ਰਹਿਣ ਦੇਗੀ ਜਾਂ ਆਪਣੇ ਨਾਲ ਹੀ ਲਏਗੀ? ਇਹਨਾਂ ਸਾਰੇ ਮੁੱਦਿਆਂ ਤੇ ਸਾਡੇ ਨਾਲ ਪੈਨਲ ਤੇ ਜਿਹੜੇ ਮਹਿਮਾਨ ਬਣੇ ਆ, ਉਹ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਬਣੇ ਆ ਲੋਕੇਸ਼ ਨਾਰੰਗ ਜੀ, ਭਾਰਤੀ ਜਨਤਾ ਪਾਰਟੀ ਦੇ ਜਾਣੇ ਪਛਾਣੇ ਚਿਹਰੇ, ਕੱਦਾਵਰ ਬੁਲਾਰੇ। ਨਾਰੰਗ ਸਾਹਿਬ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਵਾਲੀਆ ਸਾਹਿਬ।
ਮਿਹਰਬਾਨੀ। ਨਾਰੰਗ ਸਾਹਿਬ, ਪਹਿਲਾ ਸਵਾਲ ਆਪਾਂ ਅਰਵਿੰਦ ਕੇਜਰੀਵਾਲ ਦੇ ਮੁੱਦੇ ਤੇ ਲੈਣ ਲੱਗੇ ਹਾਂ। ਜਿੱਦਾਂ ਉਹਨਾਂ ਨੇ ਦਾਅਵੇਦਾਰੀਆਂ ਕੀਤੀਆਂ ਕਿ 220 ਦਾ ਅੰਕੜਾ ਪਾਰ ਨਹੀਂ ਕਰੇਗੀ, ਦੂਜੇ ਪਾਸੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿ ਰਹੇ ਹੈ ਕਿ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜ਼ਮਾਨਤ ਤੇ ਆਏ ਹੈ, ਇਹ ਕੋਈ ਸਧਾਰਨ ਪਰਿਸਥਿਤੀਆਂ ਨਹੀਂ। ਇਹ ਕਹਿੰਦੇ ਕਈਆਂ ਦਾ ਇਹ ਕਹਿਣਾ ਹੈ ਕਿ ਅਸਧਾਰਨ ਪਰਿਸਥਿਤੀਆਂ 'ਚੋਂ ਬਾਹਰ ਆਏ ਹੈ।
ਦੇਖੋ ਸਿੱਧੂ ਸਾਹਿਬ, ਐਸਾ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਜੋ ਫੈਸਲਾ ਕੀਤਾ ਹੈ, ਉਹਦੇ ਤੇ ਮੈਂ ਕਈ ਡਿਬੇਟ ਵੀ ਦੇਖੀ ਹੈ, ਕਈ ਆਰਟੀਕਲ ਵੀ ਪੜ੍ਹੇ ਆ। ਇੱਕ ਗੱਲ ਤਾਂ ਜ਼ਰੂਰ ਸਾਰਿਆਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਂਦੀ ਹੈ ਕਿ ਉਹਨਾਂ ਦੇ ਲਈ ਕੁਝ ਐਕਸਟਰਾ ਪ੍ਰਿਵਿਲੇਜ ਉਹਨਾਂ ਨੂੰ ਦਿੱਤਾ ਗਿਆ, ਵੀ ਆਪਾਂ ਉਹਦੇ ਤੇ ਕਮੈਂਟ ਨਹੀਂ ਕਰ ਰਹੇ, ਪਰ ਹਾਂ ਅਸਾਧਾਰਨ ਪਰਿਸਥਿਤੀਆਂ ਦੇ ਵਿੱਚ ਉਹ ਬਾਹਰ ਆਏ ਨੇ ਤੇ ਉਹਨਾਂ ਨੇ 1 ਤਰੀਕ ਨੂੰ ਸਰੈਂਡਰ ਕਰਨਾ, ਇੱਕ ਸ਼ਾਮ ਨੂੰ ਜੇਲ੍ਹ ਦੇ ਵਿੱਚ ਜਾਣਾ। ਤੇ ਜਿਹੜਾ ਬੰਦਾ ਬੇਲ ਤੇ ਆਇਆ ਹੋਵੇ, ਜਿਹਦੇ ਤੇ ਇੰਨੇ ਸੰਗੀਨ ਇਲਜ਼ਾਮ ਹੋਣ, ਉਹਨੂੰ ਇਸ ਤਰ੍ਹਾਂ ਦੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਦੇਖੋ, ਕੰਪੇਨ ਕਰਨ ਆਏ ਨੇ, ਕੰਪੇਨ ਕਰਨ, ਪਰ ਉਹਨਾਂ ਦਾ ਜਿਹੜਾ ਬੋਲਣ ਦਾ ਤਰੀਕਾ ਹੈ ਔਰ ਜੋ ਉਸ ਤਰ੍ਹਾਂ ਦੀ ਉਹ ਗੱਲਾਂ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਉਹ ਜਿਹੜੀ ਉਹਨਾਂ ਨੂੰ ਬੇਲ ਵੀ ਮਿਲੀ ਹੈ ਉਹਦੀ ਸ਼ਰਤਾਂ ਦੀ ਉਲੰਘਣਾ ਕਰ ਰਹੇ ਨੇ।
ਨਾਰੰਗ ਸਾਹਿਬ, ਦੇਖੋ, ਮੈਂ ਤੁਹਾਨੂੰ ਇਸ ਮਾਮਲੇ ਤੇ ਟੋਕ ਕੇ ਜਿਹੜਾ ਸਵਾਲ ਲੈਣਾ ਚਾਹਾਂਗਾ। ਦੇਖੋ, ਅਰਵਿੰਦ ਕੇਜਰੀਵਾਲ ਬਕਾਇਦਾ ਸੁਪਰੀਮ ਕੋਰਟ ਰਾਹੀਂ ਪ੍ਰੋਪਰ ਜਿਹੜਾ ਜ਼ਮਾਨਤ ਤੇ ਆਏ ਆ, ਜੋ ਵੀ ਸੁਪਰੀਮ ਕੋਰਟ ਦਾ ਫੈਸਲਾ, ਤੁਸੀਂ ਵੀ ਇਹੀ ਗੱਲ ਕਹਿ ਰਹੇ ਹੋ, ਪਰ ਹੁਣ ਅਰਵਿੰਦ ਕੇਜਰੀਵਾਲ ਨੇ ਕੀ ਬੋਲਣਾ ਕੀ ਨਹੀਂ ਬੋਲਣਾ, ਉਹਦਾ ਫੈਸਲਾ ਤਾਂ ਉਹ ਆਪ ਕਰਨਗੇ ਨਾ ਜੀ, ਭਾਜਪਾ ਦੇ ਕਹੇ ਅਨੁਸਾਰ ਥੋੜੀ ਬੋਲਣਗੇ।
ਬਿਲਕੁਲ ਠੀਕ ਆ ਸਿੱਧੂ ਸਾਹਿਬ ਕਿ ਲੋਕਤੰਤਰ ਦੇ ਵਿੱਚ ਉਹਨਾਂ ਨੂੰ ਪ੍ਰਚਾਰ ਕਰਨ ਦਾ ਅਧਿਕਾਰ ਆ, ਪਰ ਆਪਾਂ ਨੂੰ ਇਹ ਦੇਖਣਾ ਪਊਗਾ ਕਿ ਅਰਵਿੰਦ ਕੇਜਰੀਵਾਲ ਨੇ ਆਖਰੀ ਵਾਰ ਸੱਚ ਕਦੋਂ ਬੋਲਿਆ ਸੀ।
2013 ਦੇ ਵਿੱਚ ਆਪਾਂ ਇਹਨਾਂ ਦਾ ਰਾਜਨੀਤੀ ਦੇ ਵਿੱਚ ਆਣਾ ਦੇਖਿਆ, 2013 ਤੋਂ ਅੱਜ ਤੱਕ ਉਹ ਝੂਠ ਹੀ ਬੋਲ ਰਹੇ ਨੇ।
ਜੀ।
ਜਿਹੜੇ ਕਪਿਲ ਸਿੱਬਲ ਨੂੰ ਸਭ ਤੋਂ ਬੜਾ ਭ੍ਰਸ਼ਟ ਨੇਤਾ ਕਹਿੰਦੇ ਸੀ, ਉਹ ਉਹਨਾਂ ਦੀ ਪੈਰਵੀ ਕਰ ਰਹੇ ਨੇ। ਜਿਹੜੀ ਕਾਂਗਰਸ ਨੂੰ ਉਹ ਬਦਨਾਮ ਕਹਿੰਦੇ ਸੀ, ਉਹਦੇ ਨਾਲ ਉਹ ਖੜੇ ਨਜ਼ਰ ਆ ਰਹੇ ਨੇ। ਲਾਲੂ ਯਾਦਵ ਦੇ ਪਰਿਵਾਰ ਨੂੰ ਕਹਿੰਦੇ ਸੀ ਕਿ ਮੈਂ ਅੰਦਰ ਦੇ ਦੂੰਗਾ, ਉਹਦੇ ਨਾਲ ਉਹ ਖੜੇ ਨਜ਼ਰ ਆ ਰਹੇ ਨੇ। ਤੇ ਮੈਂ ਕਹਿਣ ਦਾ ਮਤਲਬ ਹੈ ਕਿ ਕੇਜਰੀਵਾਲ ਸਾਹਿਬ ਦੇ ਕਹੇ ਦਾ ਆਪਾਂ ਨੂੰ ਕੋਈ ਸੀਰੀਅਸਲੀ ਲੈਣਾ ਨਹੀਂ ਚਾਹੀਦਾ, ਕਿਉਂਕਿ ਉਹ ਸਿਰਫ ਝੂਠ ਦੀ ਦੁਕਾਨ ਆ। ਦੇਖੋ, ਪ੍ਰਚਾਰ ਕਰਨ ਤੋਂ ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਉਹਨਾਂ ਨੇ ਆਪਣਾ ਪ੍ਰਚਾਰ ਕਰਨਾ ਆ, ਪਰ ਇਹ ਝੂਠ ਦੀ ਦੁਕਾਨ ਦੇਖੋ, 30 ਤਰੀਕ ਨੂੰ ਕੰਪੇਨ ਖਤਮ ਹੋਣੀ ਸੀ ਸਾਹਿਬ, 30 ਤਰੀਕ ਤੱਕ ਉਹਨਾਂ ਨੇ ਝੂਠ ਹੀ ਬੋਲੀ ਜਾਣਾ ਵਾ। ਕਦੀ ਦੇਖੋ, ਤੁਸੀਂ ਕਹਿ ਰਹੇ ਹੋ ਸ਼ਰਤਾਂ ਦੀ ਗੱਲ ਉਲੰਘਣ ਨਹੀਂ ਕਰਦੇ, ਪਰ ਉਹ ਜਨਤਾ ਦੇ ਵਿੱਚ ਜਾ ਕੇ ਇਹ ਕਹਿ ਕੇ ਵੋਟ ਮੰਗਦੇ ਦਿਖ ਰਹੇ ਆ ਕਿ ਮੈਨੂੰ ਵੋਟ ਪਾ ਦਿਓ, ਨਹੀਂ ਤਾਂ ਮੈਨੂੰ ਜੇਲ੍ਹ ਹੋ ਜਾਣੀ ਆ। ਪਰ ਇਹ ਕੋਈ ਤਰੀਕਾ ਆ? ਤੁਸੀਂ ਮੈਨੂੰ ਦੱਸੋ, ਕਿਆ ਪ੍ਰਚਾਰ ਦਾ ਤਰੀਕਾ ਆ?
ਭਾਜਪਾ ਦੇ ਜਿਸ ਤਰੀਕੇ ਨਾਲ ਉਹਨਾਂ ਨੇ ਤੇਜ਼ੀ ਦੇ ਨਾਲ ਹਮਲਾਵਰ ਰੁਖ ਅਪਣਾਇਆ ਵਾ, ਯੂਪੀ ਦੀ ਗੱਲ, ਪੰਜਾਬ ਦੀ ਗੱਲ, ਦਿੱਲੀ ਦੀ ਗੱਲ, ਕਿਤੇ ਇਹ ਤਾਂ ਨਹੀਂ ਲੱਗਦਾ ਕਿ ਭਾਜਪਾ ਲਈ ਪਰੇਸ਼ਾਨੀਆਂ ਖੜੀਆਂ ਕਰ ਰਿਹਾ ਅਰਵਿੰਦ ਕੇਜਰੀਵਾਲ?
ਪਰੇਸ਼ਾਨੀਆਂ ਨਹੀਂ ਸਿੱਧੂ ਸਾਹਿਬ ਖੜੀ ਕਰ ਰਹੇ। ਹੁਣ ਇੱਕ ਪਾਸੇ ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਭਾਜਪਾ ਕਿਤੇ ਗਿਣਤੀ 'ਚ ਨਹੀਂ ਆ, ਦੂਸਰੇ ਪਾਸੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਹੇ ਮੁੱਖ ਮੰਤਰੀ Bhagwant Mann ਆ, ਚਾਹੇ ਕੋਈ ਹੋਰ ਆਮ ਆਦਮੀ ਪਾਰਟੀ ਦਾ ਨੇਤਾ ਆ, ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਨੂੰ ਕੋਸਦਾ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਨਾਲ ਕਹਿ ਦਿਆਂ, ਉਹ ਇੱਕ ਗੱਲ ਨੂੰ ਬੜਾ ਦੋਨੋਂ ਪਾਰਟੀਆਂ ਕਾਂਗਰਸ ਔਰ ਆਮ ਆਦਮੀ ਪਾਰਟੀ ਭੁੱਲ ਰਹੀ ਆ ਕਿ ਲੋਕਾਂ ਦੇ ਦਿਮਾਗ 'ਚ, ਖਾਸ ਕਰ ਪੰਜਾਬੀਆਂ ਦੇ ਦਿਮਾਗ 'ਚ ਇਹ ਚੱਲ ਰਿਹਾ ਕਿ ਯਾਰ ਅਸੀਂ ਕਾਂਗਰਸ ਨੂੰ ਹਟਾ ਕੇ ਆਮ ਆਦਮੀ ਪਾਰਟੀ ਨੂੰ ਲਿਆਇਆ ਸੀ ਤਾਂ ਦੋਨਾਂ ਨੇ ਸਮਝੌਤਾ ਕਰ ਲਿਆ ਤੇ ਸਾਡੀ ਰਾਖੀ ਕੌਣ ਕਰੂਗਾ? ਇਹਨਾਂ ਦੇ ਕੀ ਨੈਤਿਕ ਮੋਰਲਸ ਹੈਗੇ ਆ, ਵੀ ਕਿਹੜੀ ਨੈਤਿਕਤਾ ਦੀ ਗੱਲ ਰਹਿ ਗਈ? ਔਰ ਇਹ ਬਹੁਤ ਵੱਡਾ ਕਾਰਨ ਬਣੇਗਾ ਇਹਨਾਂ ਪੰਜਾਬ ਦੀ ਚੋਣਾਂ ਦੇ ਵਿੱਚ ਕਿ ਲੋਕ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਆਊਟ ਆਫ the box ਜਾ ਕੇ ਵੋਟ ਪਾਉਣਗੇ, ਸਿਰਫ ਇਸ ਗੱਲ ਕਰਕੇ ਕਿ ਇਹਨਾਂ ਦੋਨਾਂ ਨੂੰ ਦੇਖ ਲਿਆ, ਇਹ ਤਾਂ ਇੱਕ ਦੂਜੇ ਨਾਲੋਂ ਮਾੜੇ ਆ। ਜੇ ਉਹ ਕਾਂਗਰਸ ਨੂੰ ਹਟਾ ਕੇ
ਸਰ, ਤੁਸੀਂ ਤਾਂ ਵੱਡੇ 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 ਸਤਿਕਾਰਤ ਕਾਨੂੰਨਦਾਨ ਹੋ, ਭਾਜਪਾ ਦੇ ਸਪੋਕਸਪਰਸਨ ਤਾਂ ਹਾਂ ਹੀ, ਪਰ ਜੋ ਗੱਲ ਤੁਸੀਂ ਕਹੀ ਆ ਉਹ ਇਹ ਕਹਿ ਰਿਹਾ ਕਿ ਜੇ ਅਸੀਂ ਸਮਝੌਤਾ ਇਸ ਕਰਕੇ ਕੀਤਾ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਹੈ, ਕਹਿੰਦੇ ਜੇ ਮੋਦੀ ਸਾਹਿਬ ਆ ਗਏ ਤਾਂ ਅਗਲੀਆਂ ਚੋਣਾਂ ਹੀ ਨਹੀਂ ਹੋਣਗੀਆਂ, ਇਸ ਕਰਕੇ ਕਹਿ ਰਿਹਾ ਉਹ।
ਇਹ ਸਿਰਫ ਇੱਕ ਆਪਣਾ ਭ੍ਰਸ਼ਟਾਚਾਰ ਛੁਪਾਉਣ ਦਾ ਤਰੀਕਾ ਆ। ਮੋਦੀ ਸਾਹਿਬ ਸਟੇਜ ਤੇ ਖੜੇ ਹੋ ਕੇ ਕਹਿ ਚੁੱਕੇ ਆ ਕਿ ਮੈਂ ਕੀ ਬਾਬਾ ਸਾਹਿਬ ਅੰਬੇਦਕਰ ਵੀ ਆ ਜਾਣ, ਉਹ ਵੀ ਸੰਵਿਧਾਨ ਨਹੀਂ ਬਦਲ ਸਕਦੇ। ਸਿਰਫ ਔਰ ਸਿਰਫ ਆਪਾਂ ਆਪਣੇ ਵੈਸਟਡ ਇੰਟਰਸਟ ਲਈ, ਤੁਸੀਂ ਸੋਚ ਕੇ ਦੇਖੋ ਸਿੱਧੂ ਸਾਹਿਬ, ਤੁਸੀਂ ਪੰਜਾਬੀ ਹੋ, ਆਪਾਂ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਵੋਟਾਂ ਪਾਈਆਂ ਵੀ ਕਾਂਗਰਸ ਤੋਂ ਦੁਖੀ ਸੀਗੇ ਤੇ ਇਹਨਾਂ ਨੇ ਕਾਂਗਰਸ ਦਾ ਰਾਜੀਨਾਮਾ ਕਰ ਲਿਆ, ਕਾਂਗਰਸ ਨੇ ਇਹਨਾਂ ਨੂੰ ਗਲੇ ਲਾ ਲਿਆ ਤੇ ਪੰਜਾਬੀ ਤਾਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ। ਤੇ ਠੀਕ ਆ, ਪ੍ਰਚਾਰ ਦੇ ਵਿੱਚ ਉਹਨਾਂ ਨੇ ਜੋ ਮਰਜ਼ੀ ਬੋਲੀ ਜਾਣਾ, ਪਰ ਨਤੀਜੇ ਜਿਹੜੇ 4 ਤਰੀਕ ਨੂੰ ਆਣਗੇ ਆਮ ਆਦਮੀ ਪਾਰਟੀ ਲਈ ਬੜਾ ਹਤਾਸ਼ ਕਰਨ ਵਾਲੇ ਹੋਣ।
ਨਾਨਕ ਸਾਹਿਬ, ਜਿਸ ਮੁੱਦੇ ਦਾ ਮੈਂ ਜ਼ਿਕਰ ਕਰ ਰਿਹਾ, ਆਪਾਂ ਪੰਜਾਬ 'ਚ ਬੈਠੇ ਹਾਂ, ਪੰਜਾਬ ਦੀ ਗੱਲ ਕਰਨੀ ਬਣਦੀ ਹੈ। ਅਰਵਿੰਦ ਕੇਜਰੀਵਾਲ ਜਦੋਂ ਦੇ ਜੇਲ੍ਹ 'ਚੋਂ ਆਇਆ ਲਗਾਤਾਰ ਇਹ ਗੱਲ ਕਰੇ ਕਿ ਪੰਜਾਬ 'ਚ ਭਾਜਪਾ ਦੇ ਕੁਝ ਨਹੀਂ ਪੱਲੇ ਪੈਣ ਲੱਗਿਆ।
ਸਰ, ਮੈਂ ਤਾਂ ਦੱਸਿਆ ਕਿ ਮੈਂ ਇਹਨਾਂ ਚੋਣਾਂ ਦੇ ਵਿੱਚ ਸਾਰਾ ਪੰਜਾਬ ਦੇ ਵਿੱਚ ਘੁੰਮ ਕੇ ਦੇਖਿਆ, ਲੋਕਾਂ ਦੀ ਅਸੀਂ ਗੱਲਾਂ ਸੁਣੀਆਂ, ਲੋਕ ਇਸ ਸਰਕਾਰ ਤੋਂ ਬੜੇ ਪਰੇਸ਼ਾਨ ਨੇ। ਹੁਣ ਜਿਵੇਂ ਅਸੀਂ ਫਰੀਦਕੋਟ ਦੇ ਵਿੱਚ ਸ਼ੁਰੂ ਕੀਤਾ ਸੀਗਾ, ਫਰੀਦਕੋਟ ਦੇ ਵਿੱਚ ਅੱਜ ਅਸੀਂ ਇਸ ਹਾਲਾਤ ਤੇ ਪਹੁੰਚ ਗਏ ਹਾਂ ਕਿ ਅਸੀਂ ਜਿੱਤਣ ਦਾ ਉੱਥੇ ਦਾਅਵਾ ਕਰ ਸਕਦੇ ਹਾਂ ਔਰ ਜਿੱਤ ਕੇ ਆ ਰਹੇ ਹਾਂ। ਜਿੱਥੇ ਕਿ ਇਹਨਾਂ ਦਾ ਗੜ੍ਹ ਮੰਨਿਆ ਜਾਂਦਾ ਹੈ ਆਮ ਆਦਮੀ ਪਾਰਟੀ ਦਾ, ਉੱਥੇ ਸਾਡੇ ਹੰਸਰਾਜ ਹੰਸ ਜੀ ਨੇ ਆ ਕੇ ਜ਼ਮੀਨ ਤੇ ਮਿਹਨਤ ਕੀਤੀ ਹੈ ਔਰ ਲੋਕ ਉਹਨਾਂ ਨੂੰ ਸਪੋਰਟ ਕਰ ਰਹੇ ਨੇ। ਇੱਦਾਂ ਹੀ ਸੀਟ ਬਰ ਸੀਟ ਹਾਲਾਤ ਬਦਲ ਰਹੇ ਨੇ। ਕੇਜਰੀਵਾਲ ਸਾਹਿਬ ਜੋ ਮਰਜ਼ੀ ਕਹੀ ਜਾਣ, ਉਹਨਾਂ ਨੂੰ ਜ਼ਮੀਨੀ ਹਾਲਾਤ ਦਾ ਨਹੀਂ ਪਤਾ। ਹੁਣ ਉਹ ਹਵਾ ਦੇ ਵਿੱਚ ਰਹਿੰਦੇ ਨੇ, ਹੈਲੀਕਾਪਟਰ 'ਚ ਉੱਡਦੇ ਨੇ, ਬੜੇ ਨੇਤਾ ਬਣਨ ਦੇ ਉਹਨਾਂ ਦੀ ਖੁਆਇਸ਼ਾਂ ਨੇ, ਪਰ ਜ਼ਮੀਨ ਤੋਂ ਉਹਨਾਂ ਦਾ ਕਨੈਕਟ ਖਤਮ ਹੋ ਚੁੱਕਾ ਹੈ। ਜ਼ਮੀਨ ਤੇ ਜੇ ਤੁਸੀਂ ਜਾ ਕੇ ਦੇਖੋ ਤੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਉਮੀਦਵਾਰ ਨੇ, ਸਾਰੇ ਅੱਛੀ ਲੜਾਈ ਦੇ ਰਹੇ ਨੇ ਔਰ ਵੱਧ ਤੋਂ ਵੱਧ ਜਿੱਤ ਕੇ ਆਉਣਗੇ। ਮੈਂ ਦੇਖੋ ਤੁਹਾਨੂੰ ਕਹਿ ਦਵਾਂ, ਅਸੀਂ 13 ਦੀ 13 ਜਿੱਤ ਕੇ ਆਵਾਂਗੇ, ਉਹ ਚੈਨਲ ਤੇ ਠੀਕ ਨਹੀਂ ਲੱਗਦਾ। ਪਰ ਪੰਜਾਬ ਦੇ ਵਿੱਚ ਇੱਕ ਚੀਜ਼ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦਾ ਬਹੁਤ ਬੁਰਾ ਹਾਲ ਇਹਨਾਂ ਨਤੀਜਿਆਂ 'ਚ ਹੋਣ ਵਾਲਾ।
ਉਹ ਕਹਿੰਦੇ ਭਾਜਪਾ ਕੇਂਦਰ 'ਚ ਪੰਜਾਬ ਲਈ ਕੀਤਾ ਕੁਝ ਨਹੀਂ ਹੈ, ਫਸਲਾਂ ਦਾ ਮਾਮਲਾ ਹੈ, ਪੰਜਾਬ ਦੇ ਇੰਟਰਸਟ ਦਾ ਮਾਮਲਾ, ਪੰਜਾਬ ਦੇ ਫੰਡਸ ਰੋਕੀ ਬੈਠੇ ਹੈ, ਪੰਜਾਬ ਲਈ ਕੋਈ ਵੱਡਾ ਪ੍ਰੋਜੈਕਟ ਨਹੀਂ ਦਿੱਤਾ। ਇਸ ਕਰਕੇ ਕਹਿੰਦੇ ਹੈ ਕਿ ਪੰਜਾਬੀ ਜਿਹੜੇ ਹੈਗੇ ਆ ਭਾਜਪਾ ਨੂੰ ਜਿਹੜਾ ਹੈਗਾ ਕੋਈ ਹੁੰਗਾਰਾ ਨਹੀਂ ਭਰਨਗੇ।
ਦੇਖੋ ਸਿੱਧੂ ਸਾਹਿਬ, ਇਸ ਤਰੀਕੇ ਨਾਲ ਆ, ਇਹ ਜੋ ਮਰਜ਼ੀ ਪ੍ਰਚਾਰ ਕਰੀ ਜਾਣ, ਅਸੀਂ ਆਪਣਾ 10 ਸਾਲ ਦਾ ਰਿਪੋਰਟ ਕਾਰਡ, ਜੋ ਸਾਡਾ ਪੰਜਾਬ ਲਈ ਵਿਜ਼ਨ ਆ, ਔਰ ਉਸ ਤੋਂ ਇਲਾਵਾ ਜਿਹੜਾ ਜਿਹੜਾ ਪਾਰਲੀਮੈਂਟ ਸਾਡਾ ਕੈਂਡੀਡੇਟ ਚੋਣ ਲੜ ਰਿਹਾ, ਉਹਦਾ ਉਸ ਹਲਕੇ ਲਈ ਕੀ ਵਿਜ਼ਨ ਆ, ਉਹ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਆ ਔਰ ਲੋਕ ਸਾਨੂੰ ਆਸ਼ੀਰਵਾਦ ਦੇਣਗੇ। ਇਹ ਗੱਲਾਂ ਜਦੋਂ ਨਤੀਜੇ ਆਣਗੇ, ਉਦੋਂ ਇਹਨਾਂ ਲੋਕਾਂ ਦਾ ਆਪਣੇ ਆਪ ਮੂੰਹ ਬੰਦ ਹੋ ਜਾਏਗਾ।
ਇੱਕ ਸਵਾਲ ਇਹ ਵੀ ਅਹਿਮ ਹੈ ਜੋ ਮੈਂ ਜ਼ਰੂਰ ਤੁਹਾਡੇ ਤੋਂ ਲੈਣਾ ਚਾਹਾਂਗਾ। ਉਹ ਵਿਅਕਤੀ ਜਾਂ ਉਹ ਨਾਂ ਹੈ ਨਿਰਮਲ ਸਿੰਘ ਕਾਹਲੋਂ, ਜਿਹੜੇ ਪੰਜਾਬ ਦੇ ਸਪੀਕਰ ਰਹੇ ਹੈ। ਕੁਝ ਟਕਸਾਲੀ ਅਕਾਲੀ ਆਗੂ ਸੀ ਜਿਨ੍ਹਾਂ 'ਚ ਕਾਹਲੋਂ ਪਰਿਵਾਰ ਵੀ ਇੱਕ ਸੀ, ਉਹ ਵੀ ਭਾਜਪਾ ਜੁਆਇਨ ਕਰ ਗਏ ਹੈ। ਕੀ ਲੱਗਦਾ ਹੈ ਕਿ ਨਾਰੰਗ ਸਾਹਿਬ ਹੁਣ ਕੋਈ ਅਕਾਲੀ ਦਲ 'ਚ ਰਹਿਣ ਦਿਓਗੇ ਟਕਸਾਲੀਆਂ ਨੂੰ ਕਿ ਸਾਰੇ ਭਾਜਪਾ ਹੀ ਜੁਆਇਨ ਕਰ ਜਾਣਗੇ? ਕੀ ਵਜ੍ਹਾ ਹੈ?
ਤੇ ਸਿੱਧੂ ਸਾਹਿਬ, ਗੱਲ ਇਹ ਨਹੀਂ ਹੈ। ਦੇਖੋ, ਇਹਦੇ ਦੋ ਪਹਿਲੂ ਆ। ਇੱਕ, ਲੋਕ ਵੀ ਚੁਣਾਵ ਦੇ ਵਿੱਚ ਹਵਾ ਕਿਸ ਪਾਸੇ ਜਾ ਰਹੀ ਆ ਉਹਨੂੰ ਪਹਿਚਾਣਦੇ ਨੇ, ਔਰ ਹਵਾ ਨੂੰ ਪਹਿਚਾਣਦੇ ਹੋਏ ਸਾਰੇ ਪੰਜਾਬ 'ਚ ਲੋਕ ਕਿਸੇ ਹੋਰ ਪਾਰਟੀ 'ਚ ਨਹੀਂ, ਭਾਰਤੀ ਜਨਤਾ ਪਾਰਟੀ 'ਚ ਜਾ ਰਹੇ ਨੇ। ਦੂਸਰਾ ਜਿਹੜਾ ਸਭ ਤੋਂ ਵੱਡਾ ਕਾਰਨ ਆ, ਸਾਡੇ ਸੁਨੀਲ ਜਾਖੜ ਜੀ ਨੇ ਜਿਸ ਦਿਨ ਤੋਂ ਪ੍ਰਧਾਨਗੀ ਲਈ ਹੈ ਪੰਜਾਬ ਦੀ, ਉਹ ਦਿਨ ਰਾਤ ਕੰਮ ਕਰ ਰਹੇ ਨੇ ਔਰ ਲੋਕਾਂ ਦਾ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਆ। ਔਰ ਤੀਸਰਾ, ਉਹਨਾਂ ਦੇ ਉੱਪਰ ਨਰਿੰਦਰ ਮੋਦੀ ਜੀ ਦਾ ਆਸ਼ੀਰਵਾਦ ਆ, ਨਰਿੰਦਰ ਮੋਦੀ ਜੀ ਦਾ ਮਾਰਗਦਰਸ਼ਨ ਆ। ਇਹ ਸਾਰੀਆਂ ਚੀਜ਼ਾਂ ਕਰਕੇ ਲੋਕ ਭਾਰਤੀ ਜਨਤਾ ਪਾਰਟੀ ਵੱਲ ਜੁਆਇਨ ਕਰ।
ਇਹ ਤਾਂ ਨਹੀਂ ਲੱਗਦਾ ਜੀ ਜਿਵੇਂ ਅਕਾਲੀ ਦਲ ਦੇ ਪ੍ਰਧਾਨ ਹੈ ਸੁਖਬੀਰ ਬਾਦਲ, ਉਹ ਵੀ ਪਿਛਲੇ ਦਿਨਾਂ ਤੋਂ ਲਗਾਤਾਰ ਕਹਿ ਰਹੇ ਕਿ ਐਤਕੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਤੇ ਉਹਨਾਂ ਦੀ ਜਿਹੜੀ ਪਾਰਟੀ ਹੈ ਭਾਜਪਾ, ਉਹ ਦੇਸ਼ 'ਚ ਹਾਰ ਰਹੀ ਹੈ, ਸੱਤਾ 'ਚ ਨਹੀਂ ਆਉਣਗੇ। ਅਕਾਲੀ ਦਲ ਨੇ ਜਿਸ ਕਦਰ ਸਟੈਂਡ ਲਿਆ, ਸਮਝੌਤਾ ਨਹੀਂ ਹੋਇਆ। ਇਹ ਤਾਂ ਨਹੀਂ ਕਿ ਅਕਾਲੀ ਦਲ ਨੂੰ ਸਬਕ ਸਿਖਾਉਣ ਲਈ ਭਾਜਪਾ ਕਰ ਰਹੀ ਹੈ ਜਾਂ ਕੁਝ?
ਨਹੀਂ, ਐਸਾ ਕੁਝ ਨਹੀਂ ਹੈ ਸਰ। ਜੇ ਕੋਈ ਨਿਸਵਾਰਥ, ਬਿਨਾਂ ਕਿਸੇ ਸਵਾਰਥ ਦੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਦਾ, ਉਹਦਾ ਸਵਾਗਤ ਹੈ। ਔਰ ਮੈਂ ਤੁਹਾਨੂੰ ਫਿਰ ਕਹਿ ਰਿਹਾ, ਜਿਹੜੀ ਮੈਂ ਤੁਹਾਨੂੰ ਤਿੰਨ ਚਾਰ ਗੱਲਾਂ ਗਿਣਾਈਆਂ ਵੀ ਲੋਕ ਇਹਨਾਂ ਚੀਜ਼ਾਂ ਨੂੰ ਸੋਚਦੇ ਨੇ ਕਿ ਇਹਨਾਂ ਕੋਲ ਲੀਡਰਸ਼ਿਪ ਆ।
ਇਹਨਾਂ ਦੇ ਕੋਲ ਵਿਜ਼ਨ ਆ ਦੇਸ਼ ਦੇ ਲਈ, ਉਹਨਾਂ ਦੇ ਕੋਲ ਜੇ ਅਸੀਂ ਜਾਵਾਂਗੇ ਤੇ ਸਾਡੇ ਹਲਕੇ ਦੀ ਤਰੱਕੀ ਹੋਊਗੀ। ਤੇ ਲੋਕ ਮਾਹੌਲ ਨੂੰ ਵੀ ਸਮਝਦੇ ਨੇ। ਮਾਹੌਲ ਪੰਜਾਬ 'ਚ ਹਵਾ ਭਾਰਤੀ ਜਨਤਾ ਪਾਰਟੀ ਦੇ ਵੱਲ ਦੀ ਆ, ਲੋਕਾਂ ਦੇ ਵਿੱਚ ਅੰਡਰਕਰੰਟ ਬੀਜੇਪੀ ਦੀ ਫੇਵਰ ਦੇ ਵਿੱਚ ਹੈ, ਇਸ ਲਈ ਲੋਕ ਭਾਰਤੀ ਜਨਤਾ ਪਾਰਟੀ ਜਾ ਰਹੇ ਨੇ।
ਉਹ ਆਪ ਦੀ ਗੱਲ ਵੀ ਕਰਦੇ ਆ, ਖੈਰ ਕਾਂਗਰਸ ਦੀ ਗੱਲ ਵੀ ਕਰਦੇ, ਭਾਜਪਾ ਦੀ ਵੀ ਕਰਦੇ ਆ। ਉਹਨਾਂ ਦਾ ਆਉਣਾ ਕਹਿੰਦੇ ਪੰਜਾਬ ਦੇ ਹਿੱਤ 'ਚ ਨਹੀਂ ਹੈ। ਅਕਾਲੀ ਦਲ ਖੇਤਰੀ ਪਾਰਟੀ ਹੈ, ਇਸ ਕਰਕੇ ਅਕਾਲੀ ਦਲ ਦਾਅਵਾ ਕਰਦਾ ਕਿ ਸਾਨੂੰ ਲੈ ਕੇ ਆਓ।
ਸਿੱਧੂ ਸਾਹਿਬ, ਦੇਖੋ, ਦਾਅਵੇ ਤਾਂ ਸਭ ਨੇ ਕਰੀ ਜਾਂਦੇ ਨੇ, ਪਰ ਅਕਾਲੀ ਦਲ ਨੂੰ ਵੋਟ ਪਾ ਕੇ ਫਾਇਦਾ ਕੀ ਹੋਊਗਾ? ਅਕਾਲੀ ਦਲ ਕਿਹਦੀ ਸਪੋਰਟ ਕਰੂਗਾ ਕੇਂਦਰ 'ਚ ਜਾ ਕੇ? ਕਿਆ ਅਕਾਲੀ ਦਲ ਆਪਣੇ ਤੌਰ ਤੇ ਸਰਕਾਰ ਬਣਾਉਣ 'ਚ ਉਹਦਾ ਕੋਈ ਪਾਵਰ ਹੈ? ਜੇ ਆਪਾਂ ਮੰਨ ਵੀ ਲਈਏ ਕਿ ਇੱਕ ਦੋ ਉਹਨਾਂ ਦੇ ਮੈਂਬਰ ਪਾਰਲੀਮੈਂਟ ਜਿੱਤ ਆਏ, ਤੇ ਇੱਕ ਦੋ ਮੈਂਬਰ ਪਾਰਲੀਮੈਂਟ ਕੀ ਕਰਨਗੇ? ਤੇ ਲੋਕ ਇਹ ਚੀਜ਼ਾਂ ਨੂੰ ਦੇਖਦੇ ਨੇ, ਇਸ ਲਈ ਅਕਾਲੀ ਦਲ ਵੱਲ ਕਿਸੇ ਦਾ ਕੋਈ ਉਹ ਝੁਕਾਅ ਨਹੀਂ ਹੈ।
Thank you Narang ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ। ਕਿ ਵੱਡਾ ਸਵਾਲ ਛੱਡ ਕੇ ਜਾ ਰਹੇ ਹੋ ਕਿ ਅਕਾਲੀ ਦਲ ਜਿਹੜਾ ਜਿੱਤ ਵੀ ਜਾਏਗਾ ਤਾਂ ਅੱਗੇ ਜਾ ਕੇ ਕਿਹਦੀ ਹਮਾਇਤ ਕਰੇਗਾ, ਕੇਂਦਰ ਸਰਕਾਰ ਬਣਾਏਗਾ?
Thank you.
ਖੈਰ, ਇਹ ਫੈਸਲਾ ਪੰਜਾਬੀ ਨੇ ਕਰਨਾ ਹੈ। ਇਹਨਾਂ ਮੁੱਦਿਆਂ ਤੇ ਸਾਡੇ ਨਾਲ ਜਿਹੜੇ ਮਹਿਮਾਨ ਆਏ ਹੈ, ਪਾਸੀ ਜੀ ਔਰ ਲਕੇਸ਼ ਨਾਰੰਗ, ਦੋਨਾਂ ਮਹਿਮਾਨਾਂ ਦੇ ਆਪਾਂ ਧੰਨਵਾਦੀ ਹਾਂ। ਜਿਸ ਕਦਰ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਸੁਪਰੀਮੋ, ਉਹਨਾਂ ਨੇ ਆ ਕੇ ਕੌਮੀ ਪੱਧਰ ਤੇ ਭਾਜਪਾ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ। ਦੂਜੇ ਪਾਸੇ ਭਾਜਪਾ ਦਾ ਕਹਿਣਾ ਕਿ ਜਿਹੜੀ ਪਾਰਟੀ ਦੇ ਆਪ ਹੀ ਪੱਲੇ ਕੁਝ ਨਹੀਂ, ਕੌਮੀ ਪੱਧਰ ਤੇ ਸਰਕਾਰ ਬਣਾਉਣ ਦੇ ਜਿਹੜੇ ਦਾਅਵੇ ਹੈ ਬੇਅਰਥ ਹੈ। ਖੈਰ, ਅੰਤਮ ਫੈਸਲਾ ਇਸ ਦੇਸ਼ ਦੇ ਵੋਟਰਾਂ ਦੇ ਹੱਥ ਹੈ ਤੇ ਨਤੀਜੇ 4 ਜੂਨ ਨੂੰ, ਜਿਹਦਾ ਇੰਤਜ਼ਾਰ ਰਹੇਗਾ। ਇਹਨਾਂ ਮੁੱਦਿਆਂ ਤੇ ਆਉਣ ਲਈ ਜਿੱਥੇ ਆਪਾਂ ਆਪਣੇ ਮਹਿਮਾਨਾਂ ਦੇ ਧੰਨਵਾਦੀ, ਇੰਜੀ ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।